ਵੱਡੀ ਖਬਰ ਸਾਹਮਣੇ ਆ ਰਹੀ ਹੈ, ਚੰਡੀਗੜ੍ਹ ਦੇ ਵਿੱਚ ਫਿਰ ਤੋਂ ਸਾਇਰਨ ਵੱਜਣੇ ਸ਼ੁਰੂ ਹੋ ਗਏ ਨੇ। ਚੰਡੀਗੜ੍ਹ ਦੇ ਵਿੱਚ ਡਰੋਨ ਹਮਲੇ ਦੀ ਵਾਰਨਿੰਗ ਦੇ ਸਾਇਰਨ ਨੇ। ਤੁਹਾਨੂੰ ਪਿੱਛੇ ਆਵਾਜ਼ ਸੁਣਾਈ ਦੇ ਰਹੀ ਹੋਵੇਗੀ। ਚੰਡੀਗੜ੍ਹ ਦੇ ਵਿੱਚ ਜੋ ਸਾਇਰਨ ਇਸ ਵਕਤ ਵੱਜ ਰਹੇ ਨੇ, ਉਸ ਦੀ ਇਹ ਆਵਾਜ਼ ਹੈ। ਏਅਰ ਫੋਰਸ ਸਟੇਸ਼ਨ ਨੇ ਹਵਾਈ ਹਮਲੇ ਦੀ ਚੇਤਾਵਨੀ ਜਾਰੀ ਕਰ ਦਿੱਤੀ ਹੈ। ਤੁਹਾਨੂੰ ਆਵਾਜ਼ ਸੁਣਾਉਂਦੇ ਹਾਂ, ਚੰਡੀਗੜ੍ਹ ਦੇ ਵਿੱਚ ਫਿਰ ਤੋਂ ਸਾਇਰਨ ਵੱਜਣੇ ਸ਼ੁਰੂ ਹੋ ਗਏ ਨੇ। ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਹੋਵੇਗੀ। ਚੰਡੀਗੜ੍ਹ ਦੇ ਵਿੱਚ ਡਰੋਨ ਹਮਲੇ ਦੀ ਵਾਰਨਿੰਗ ਦੇ ਸਾਇਰਨ ਨੇ। ਤਾਂ ਵੱਡੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਏਅਰ ਫੋਰਸ ਸਟੇਸ਼ਨ ਨੇ ਹਵਾਈ ਹਮਲੇ ਦੀ ਚੇਤਾਵਨੀ ਜਾਰੀ ਕਰ ਦਿੱਤੀ ਹੈ। ਪ੍ਰਸ਼ਾਸਨ ਦੀ ਹਦਾਇਤ ਹੈ, ਘਰਾਂ ਦੇ ਅੰਦਰ ਰਹੋ, ਬਾਲਕਨੀ ਦੇ ਵਿੱਚ ਨਾ ਖੜੋ, ਖਿੜਕੀਆਂ ਤੋਂ ਦੂਰ ਰਹੋ। ਕੱਲ ਰਾਤ ਨੂੰ ਵੀ ਚੰਡੀਗੜ੍ਹ ਦੇ ਵਿੱਚ ਸਾਇਰਨ ਵੱਜੇ ਸੀ ਤੇ ਕੱਲ ਰਾਤ ਦੋ ਵਜੇ ਤੱਕ ਬਲੈਕ ਆਊਟ ਰਿਹਾ ਸੀ। ਤਾਂ ਦੱਸ ਦਈਏ ਕਿ ਕੱਲ ਵੀ ਚੰਡੀਗੜ੍ਹ ਦੇ ਵਿੱਚ ਜਿੱਥੇ ਸਾਇਰਨ ਵੱਜਣੇ ਸ਼ੁਰੂ ਹੋ ਗਈ ਸੀ, ਤਾਂ ਉਸ ਤੋਂ ਬਾਅਦ ਅੱਜ ਫੇਰ ਤੋਂ ਦਿਨ ਦੇ ਵਿੱਚ ਹੀ ਚੰਡੀਗੜ੍ਹ ਦੇ ਵਿੱਚ ਸਾਇਰਨ ਵੱਜੇ ਨੇ। ਤਸਵੀਰਾਂ ਚੰਡੀਗੜ੍ਹ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਆਵਾਜ਼ ਵੀ ਤੁਹਾਨੂੰ ਸੁਣਾਉਂਦੇ ਹਾਂ। ਚੰਡੀਗੜ੍ਹ ਦੇ ਵਿੱਚ ਡਰੋਨ ਹਮਲੇ ਦੀ ਵਾਰਨਿੰਗ ਦੇ ਸਾਇਰਨ ਨੇ। ਤਾਂ ਇਸ ਵਕਤ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਜੰਗ ਦੇ ਪੂਰੇ ਪੂਰੇ ਅਸਾਰ ਨੇ, ਜਿੱਥੇ ਪਾਕਿਸਤਾਨ ਦੇ ਵੱਲੋਂ ਵੀ ਹਮਲੇ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਭਾਰਤ ਦੇ ਵੱਲੋਂ ਵੀ ਪਾਕਿਸਤਾਨ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ। ਤਾਂ ਦੋਵਾਂ ਪਾਸਿਓਂ ਹਮਲੇ ਹੋ ਰਹੇ ਨੇ, ਆਮੋ ਸਾਹਮਣੇ ਨੇ ਪਾਕਿਸਤਾਨ ਤੇ ਭਾਰਤ, ਤੇ ਜੰਗ ਇੱਕ ਤਰੀਕੇ ਦੀ ਛਿੜ ਚੁੱਕੀ ਹੈ। ਲਗਾਤਾਰ ਹੀ ਬਲੈਕਆਊਟ ਹੋ ਰਿਹਾ ਹੈ। ਹੁਣ ਬੀਤੀ ਰਾਤ ਵੀ ਪੰਜਾਬ ਭਰ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ ਸੀ, ਪੰਜਾਬ ਤੋਂ ਬਾਹਰ ਵੀ ਕਈ ਥਾਵਾਂ ਤੇ ਬਲੈਕਆਊਟ ਕਰ ਦਿੱਤਾ ਗਿਆ ਸੀ। ਤਾਂ ਚੰਡੀਗੜ੍ਹ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਦੀ ਵੱਡੀ ਖਬਰ ਹੈ ਚੰਡੀਗੜ੍ਹ ਤੋਂ ਸਾਹਮਣੇ ਆਈ ਹੈ। ਚੰਡੀਗੜ੍ਹ ਦੇ ਵਿੱਚ ਫਿਰ ਤੋਂ ਸਾਇਰਨ ਵੱਜਣੇ ਸ਼ੁਰੂ ਹੋ ਗਏ ਨੇ। ਚੰਡੀਗੜ੍ਹ ਦੇ ਵਿੱਚ ਡਰੋਨ ਹਮਲੇ ਦੀ ਵਾਰਨਿੰਗ ਦੇ ਸਾਇਰਨ ਨੇ। ਏਅਰ ਫੋਰਸ ਸਟੇਸ਼ਨ ਨੇ ਹਵਾਈ ਹਮਲੇ ਦੀ ਚੇਤਾਵਨੀ ਜਾਰੀ ਕੀਤੀ ਹੈ। ਪ੍ਰਸ਼ਾਸਨ ਦੀ ਹਦਾਇਤ ਹੈ ਲੋਕਾਂ ਨੂੰ ਕਿ ਘਰਾਂ ਦੇ ਅੰਦਰ ਰਹੋ, ਬੇਫਾਲਤੂ ਬਾਹਰ ਜਾਣ ਦੀ ਲੋੜ ਨਹੀਂ ਹੈ, ਬਾਲਕਨੀ ਦੇ ਵਿੱਚ ਖੜੇ ਨਾ ਹੋ, ਖਿੜਕੀਆਂ ਤੋਂ ਦੂਰ ਰਹੋ ਅਤੇ ਜੇਕਰ ਕੋਈ ਦੂਜੇ ਜਾਂ ਤੀਜੇ ਫਲੋਰ ਤੇ ਆ, ਉਹ ਗਰਾਊਂਡ ਫਲੋਰ ਦੇ ਉੱਤੇ ਆ ਜਾਵੇ। ਕੱਲ ਰਾਤ ਨੂੰ ਵੀ ਚੰਡੀਗੜ੍ਹ ਦੇ ਵਿੱਚ ਸਾਇਰਨ ਵੱਜੇ ਸੀ ਤੇ ਕੱਲ ਰਾਤ ਦੋ ਵਜੇ ਤੱਕ ਬਲੈਕ ਆਊਟ ਰਿਹਾ ਸੀ। ਤਾਂ ਤਸਵੀਰ ਤੁਹਾਨੂੰ ਚੰਡੀਗੜ੍ਹ ਦੀ ਦਿਖਾ ਰਹੇ ਹਾਂ ਤੇ ਸਾਇਰਨ ਦੀਆਂ ਆਵਾਜ਼ਾਂ ਵੀ ਤੁਸੀਂ ਸੁਣ ਰਹੇ ਹੋਵੋਗੇ। ਚੰਡੀਗੜ੍ਹ ਦੇ ਵਿੱਚ ਜੋ ਸਾਇਰਨ ਵੱਜੇ ਨੇ ਦਿਨ ਵੇਲੇ, ਉਸ ਦੀਆਂ ਇਹ ਆਵਾਜ਼ਾਂ ਨੇ। ਚੰਡੀਗੜ੍ਹ ਦੇ ਵਿੱਚ ਡਰੋਨ ਹਮਲੇ ਦੀ ਵਾਰਨਿੰਗ ਦੇ ਸਾਇਰਨ ਨੇ। ਏਅਰ ਫੋਰਸ ਸਟੇਸ਼ਨ ਨੇ ਹਵਾਈ ਹਮਲੇ ਦੀ ਚੇਤਾਵਨੀ ਜਾਰੀ ਕੀਤੀ ਹੈ। ਪ੍ਰਸ਼ਾਸਨ ਦੀ ਹਦਾਇਤ ਹੈ ਕਿ ਘਰਾਂ ਦੇ ਅੰਦਰ ਰਹੋ, ਬਾਲਕਨੀ ਦੇ ਵਿੱਚ ਨਾ ਖੜੇ ਹੋ। ਕੱਲ ਰਾਤ ਨੂੰ ਵੀ ਚੰਡੀਗੜ੍ਹ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਗਏ ਸੀ ਅਚਾਨਕ ਅਤੇ ਦੋ ਵਜੇ ਤੱਕ ਬਲੈਕ ਆਊਟ ਰਿਹਾ ਸੀ ਤੇ ਹੁਣ ਮੁੜ ਤੋਂ ਸਾਇਰਨ ਵੱਜੇ ਨੇ। ਖਤਰੇ ਦੇ ਇਹ ਸਾਇਰਨ ਨੇ। ਇੱਕ ਤਰੀਕੇ ਦੇ ਚੰਡੀਗੜ੍ਹ ਦੇ ਵਿੱਚ ਕੋਈ ਨਾ ਕੋਈ ਐਕਟੀਵਿਟੀ ਅਸਮਾਨ ਦੇ ਵਿੱਚ ਜ਼ਰੂਰ ਹੋਈ ਹੈ, ਜਿਸ ਮਗਰੋਂ ਹਮਲੇ ਦੀ ਵਾਰਨਿੰਗ ਦੇ ਸਾਇਰਨ ਵੱਜਣੇ ਸ਼ੁਰੂ ਹੋ ਗਏ। ਏਅਰ ਫੋਰਸ ਸਟੇਸ਼ਨ ਨੇ ਹਵਾਈ ਹਮਲੇ ਦੀ ਚੇਤਾਵਨੀ ਜਾਰੀ ਕੀਤੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਸਾਵਧਾਨ ਰਹਿਣ ਦੀ ਸਲਾਹ ਲਗਾਤਾਰ ਹੀ ਦਿੱਤੀ ਜਾ ਰਹੀ ਹੈ।